Ludhiana ਦੇ ਸਮਰਾਲਾ ਚੌਂਕ ਤੇ ਇੱਕ ਪੁਲਿਸ ਕਰਮੀ ਦਾ ਸ਼ਰਮਨਾਕ ਵਤੀਰਾ ਵੇਖਣ ਨੂੰ ਮਿਲਿਆ। ਦੱਸਦੀ ਕਿ ਕਰੀਬ ਸਵੇਰ ਵੇਲੇ ਨਸ਼ੇ ਦੇ ਵਿੱਚ ਧੁੱਤੇ ਪੁਲਿਸ ਕਰਮੀ ਚੌਂਕ ਦੇ ਵਿੱਚ ਪਬਲਿਕ ਥਾਵਾਂ ਤੇ ਪੇਸ਼ਾਬ ਕਰਦਾ ਦਿਖਾਈ ਦਿੱਤਾ। ਸੋ ਦੱਸਦੀਏ, ਮੌਕੇ ਤੇ ਮੌਜੂਦ ਲੋਕਾਂ ਨੇ ਜਿਵੇਂ ਹੀ ਇਸ ਦਾ ਵੀਡੀਓ ਬਣਾਉਣਾ ਸ਼ੁਰੂ ਕੀਤਾ ਤਾਂ ਪੁਲਿਸ ਵਾਲਾ ਭੜਕ ਗਿਆ। ਵੀਡੀਓ ਬਣਾ ਰਹੇ ਨੌਜਵਾਨ ਦੇ ਥੱਪੜ ਮਾਰ ਦਿੱਤੇ। ਘਟਨਾ ਦੀ ਵੀਡੀਓ ਕੁਝ ਹੀ ਦੇਰ ਵਿੱਚ ਸੋਸ਼ਲ ਮੀਡੀਆ 'ਚ ਵਾਇਰਲ ਹੋ ਗਈ, ਜਿਸ ਤੋਂ ਬਾਅਦ ਇਲਾਕੇ 'ਚ ਹੜਕੰਪ ਮਚ ਗਿਆ। ਸੂਚਨਾ ਮਿਲਦੇ ਹੀ ਸੀਨੀਅਰ ਅਧਿਕਾਰੀ ਮੌਕੇ ਤੇ ਪਹੁੰਚੇ, ਸਥਿਤੀ ਨੂੰ ਸ਼ਾਂਤ ਕਰਵਾਇਆ। ਸੋ ਅਧਿਕਾਰੀ ਨੇ ਸ਼ਰਾਬੀ ਪੁਲਿਸ ਕਰਮੀ ਤੋਂ ਪੁੱਛਗਿੱਛ ਕੀਤੀ ਕਿ ਉਹ ਕਿਸ ਥਾਣੇ ਦੇ ਵਿੱਚ ਤੈਨਾਤ ਹੈ, ਸਮਰਾਲਾ ਚੌਂਕ ਕਿਉਂ ਆਇਆ ਅਤੇ ਕੀ ਉਸਨੇ ਸ਼ਰਾਬ ਪੀਤੀ ਹੋਈ ਹੈ। ਸੋ ਅਧਿਕਾਰੀਆਂ ਦਾ ਕਹਿਣਾ ਹੈ ਕਿ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਕਰਮੀ ਦੀ ਮੈਡੀਕਲ ਜਾਂਚ ਕਰਵਾਉਣ ਤੋਂ ਬਾਅਦ ਹੀ ਸਪਸ਼ਟ ਹੋਵੇਗਾ ਕਿ ਉਹ ਨਸ਼ੇ ਦੇ ਵਿੱਚ ਸੀ ਜਾਂ ਨਹੀਂ। ਜਾਂਚ ਰਿਪੋਰਟ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।
ਤੁਸੀਂ ਇੱਕ ਬ- ਮੁਲਾਜ਼ਮ ਫੜਿਆ, ਕੌਣ ਸੀਗਾ ਇਹ, ਕੀ ਸੀਗਾ ਪੂਰਾ ਮਾਜਰਾ ਸਮਝਾਓ ਜਰਾ।
ਅੱਜ ਨਾ ਅਹ, ਗੁਰਪੁਰਬ ਜਾਣਾ ਸਾ- ਜਾ ਰਿਹਾ ਸੀਗਾ। ਚਲੋ ਸਾਡਾ ਇੱਥੇ ਬੈਠੇ ਜੀ ਖੜੇ ਸੀਗਾ, ਇਹ ਨਾ ਫੋਟੋ ਲੱਗੀ ਹੋਈ ਆ, ਸਾਢੇ ਤਿੰਨ ਸੌ ਸਾਲਾਂ ਦੀ ਫੋਟੋ ਲੱਗੀ ਹੋਈ ਆ, ਉਹ ਥੱਲੇ ਬਾਥਰੂਮ ਕਰਦਾ ਪਿਆ ਸੀਗਾ।
ਅੱਛਾ।
ਮੈਂ ਕਿਹਾ ਅੰਕਲ ਜੀ, ਤੁਸੀਂ ਇੱਥੇ ਬਾਥਰੂਮ ਕਰਦੇ ਪਏ ਹੋ, ਉੱਪਰ ਫੋਟੋ ਲੱਗੀ ਹੋਈ ਆ, ਗਲਤ ਗੱਲ ਆ। ਇੱਥੇ ਇੰਨੇ ਕ- ਕਰਮਚਾਰੀ ਲੱਗੇ ਹੋਏ ਨੇ, ਕਰਮਚਾਰੀ ਇੰਨੇ ਇੰਨੇ ਸਫਾਈ ਤੇ ਲੱਗੇ ਹੋ, ਸਵੇਰ ਦੇ ਲੱਗੇ ਹੋਏ ਨੇ, ਤੁਸੀਂ ਇੱਥੇ ਸਵੇਰੇ ਉੱਠ ਬਾਥਰੂਮ ਕਰਦੇ ਪਏ ਹੋ। ਇੰਨੀ ਗੱਲ ਕੀਤੀ ਮੈਂ, ਕਰਨ ਤੋਂ ਬਾਅਦ ਇਹਨਾਂ ਨਾਲ ਹੀ ਮੇਰੇ ਥੱਪੜ ਮਾਰਿਆ।
ਅੱਛਾ, ਮੁਲਾਜ਼ਮ ਨੇ?
ਮੁਲਾਜ਼ਮ ਥੱਪੜ ਮਾਰਿਆ। ਮੈਂ ਕਿਹਾ ਥੱਪੜ ਕਾਹਦਾ ਮਾਰਿਆ? ਮੇਰਾ ਮੋਬਾਈਲ ਫੜਿਆ, ਚੱਕ ਕੇ ਰੋਡ ਤੇ ਸਿੱਟਤਾ।
ਤੁਹਾਡੇ ਕੋਲ ਵੀਡੀਓਗ੍ਰਾਫੀ ਹੈਗੀ ਹੈ?
ਸਭ ਕੁਝ ਹੈਗਾ ਮੇਰੇ ਕੋਲ ਜੀ, ਬਾਥਰੂਮ ਕਰਦੇ ਦੀ ਵੀ ਹੈਗੀ ਆ, ਥੱਪੜ ਮਾਰਨ ਦੇ ਵੀ ਹੈਗੀ ਆ, ਸਭ ਕੁਝ ਹੈਗਾ। ਫਿਰ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਕਰ, ਤੂੰ ਕੌਣ ਆ? ਤੂੰ ਹੈ ਫਲਾਣਾ ਟਿਮਕਾ, ਤੂੰ ਮੈਨੂੰ ਜਾਣਦਾ ਨਹੀਂ, ਮੈਂ ਅਫਸਰ ਆ ਵੱਡਾ। ਮੈਂ ਕਿਹਾ ਠੀਕ ਆ, ਚੰਡੀਗੜ੍ਹ ਮੇਰੀ ਡਿਊਟੀ ਆ। ਮੈਂ ਫੜ ਲਿਆ ਜੀ ਮੌਕੇ ਤੇ ਫੜ ਕੇ। ਚਲੋ ਮੁਲਾਜ਼ਮ ਦੇ ਸੱਤ ਨੰਬਰ ਥਾਣੇ ਵਾਲੀ ਪੁਲਿਸ ਆਂਦੀ ਹੈ ਵੀ ਇਹ ਮੁਲਾਜ਼ਮ ਆਂਦੇ ਪਏ ਐਸਐਚਓ ਸਾਹਿਬ, ਜੋ ਵੀ ਬਣਦੀ ਕਾਰਵਾਈ ਮੈਂ ਆਪਣੇ ਵੱਲੋਂ ਕਰਵਾਉਂਗਾ ਜੀ।
ਅੱਛਾ, ਨਹੀਂ ਹੁਣ ਅਹ, ਤੁਸੀਂ ਪੱਤਰਕਾਰ ਵੀ ਹੋ?
ਹਾਂਜੀ।
ਇਸ ਹੋਣ ਦੇ ਨਾਤੇ ਤੁਸੀਂ ਚਲੋ ਉਹਨਾਂ ਨੂੰ ਰੋਕਿਆ।
ਹਾਂਜੀ।
ਪਰ ਕੀ ਲੱਗਦਾ ਵੀ ਆਪਾਂ ਪੱਤਰਕਾਰ ਹੋਣ ਦੇ ਨਾਤੇ ਆਪਾਂ ਪੁਲਿਸ ਮੁਲਾਜ਼ਮ ਨੂੰ ਕਿਸ ਤਰੀਕੇ ਦੇ ਨਾਲ ਹੱਥ ਨਾਲ ਫੜਿਆ ਆ? ਹਾਲਾਂਕਿ ਪੁਲਿਸ ਮੁਲਾਜ਼ਮਾਂ ਨੇ ਵੀ ਉਹਨੂੰ ਫੜਿਆ, ਤੁਸੀਂ ਵੀ ਉਹਨੂੰ ਫੜਿਆ।
ਫੜਨਾ ਭਾਜੀ, ਮੇਰੇ ਥੱਪੜ ਮਾਰਿਆ ਉਹਨੇ।
ਅੱਛਾ ਜੀ।
ਥੱਪੜ ਦਾ ਕੋਈ ਵੈਲਿਊ ਨਹੀਂ ਔਰ ਮਤਲਬ ਥੱਪੜ ਮਾਰ ਕੇ ਚੱਲ ਜੂਗਾ ਜੀ ਪੁਲਿਸ ਵਾਲੇ? ਮੁਲਾਜ਼ਮ ਪੁਲਿਸ ਵਾਲੇ ਥੱਪੜ ਮਾਰਨਗੇ ਜੀ? ਜੇ ਅਸੀਂ ਪੁੱਛਾਂਗੇ ਥੱਪੜ ਥੋੜੀ ਖਾਵਾਂਗੇ ਜੀ।
ਨਹੀਂ, ਆਪਾਂ ਨੂੰ ਪੁਲਿਸ ਨੂੰ ਜਿਸ ਤਰੀਕੇ ਨਾਲ ਤੁਸੀਂ ਫੜਿਆ ਜਿੱਦਾਂ ਇੱਕ ਮੁਲਾਜ਼ਮ
ਭਾਜੀ ਫੜੂੰਗਾ, ਭੱਜਦਾ ਪਿਆ ਸੀਗਾ, ਭੱਜਦਾ ਪਿਆ ਸੀਗਾ, ਕਹਿੰਦਾ ਮੈਂ ਚੱਲਾਂ।
ਪੁਲਿਸ ਮੁਲਾਜ਼ਮ ਨਹੀਂ ਫੜਿਆ ਸੀ, ਇੱਕ ਪਾਸੇ ਤੁਸੀਂ ਫੜਿਆ ਆ।
ਉਹ ਭਾਜੀ ਜਦੋਂ ਮੈਂ ਫੜਿਆ ਵਾ ਨਾ, ਉਸ ਤੋਂ ਬਾਅਦ ਮੁਲਾਜ਼ਮਾਂ ਨੇ ਫੜਿਆ ਵਾ। ਮੈਂ ਚਾਰ ਵਾਰੀ ਮੈਂ ਫੜਿਆ ਪੁਲਿਸ ਵਾਲੇ, ਪੁਲਿਸ ਮੁਲਾਜ਼ਮਾਂ ਨੇ ਜਾਣ ਦੋ ਇਹਨੂੰ, ਜਾਣ ਦੋ ਜੀ। ਮੈਂ ਹੀ ਫੜਿਆ ਚਾਰ ਵਾਰੀ।
ਤੇ ਹੁਣ ਕੀ ਕਾਰਵਾਈ ਕਰਾਉਣਾ ਚਾਹੁੰਦੇ ਹੋ?
ਕਾਰਵਾਈ ਜੋ ਬਣਦੀ ਕਾਰਵਾਈ ਹੋਊਗੀ ਜੀ।
ਕਾਹਦੀ ਕਾਰਵਾਈ?
ਆਹ ਜਿਹੜੇ ਇਹ ਥੱਪੜ ਦੀ ਕਾਰਵਾਈ ਹੋਊਗੀ, ਜਿਹੜੇ ਥੱਪੜ ਮਾਰਿਆ ਤੇ ਇੱਥੇ ਇੱਕ ਇਹਨੇ ਰੋਡ ਤੇ ਖੜ ਕੇ ਬਾਥਰੂਮ ਕੀਤਾ ਜੀ, ਉਹਦੀ ਕਾਰਵਾਈ ਕਰਾਵਾਂਗੇ।
ਇਹ ਕਿੱਥੇ ਹੋਇਆ ਸਾਰਾ ਹਾਦਸਾ ਇਹਨਾਂ
ਇਹ ਸਮਰਾਲਾ ਚੌਂਕ ਦੇ ਵਿੱਚ, ਮੇਨ ਦੇ ਵਿੱਚ ਹੋਇਆ।
ਕਿਹੜਾ ਥਾਣਾ ਲੱਗਦਾ?
ਜੀ ਜੀ।
ਥਾਣਾ ਕਿਹੜਾ ਲੱਗਦਾ ਬਾਈ?
ਇਹਨੂੰ ਸੱਤ ਨੰਬਰ ਲਾਦਾ ਜੀ।
ਨਾਮ ਕੀ ਹੈ ਬਾਈ ਜੀ ਆਪਣਾ?
ਹਾਂ,
ਹਾਂਜੀ।
ਮਨਦੀਪ।
ਮਨਦੀਪ, ਮਨਦੀਪ ਜੀ, ਕਿੱਥੇ ਡਿਊਟੀ ਹੈ ਤੁਹਾਡੀ?
ਮੇਰੀ ਗੁਰੂ ਜੀ ਆਗੇ ਅ, ਚੰਡੀਗੜ੍ਹ ਜੋ ਗਾੜੀ ਡੀਜੀ ਆਫਿਸ।
ਚੰਡੀਗੜ੍ਹ, ਅੱਛਾ।
ਮੈਂ ਹੁਣ ਕੀ ਦੱਸਾਂ।
ਹੁਣ ਤੁਸੀਂ ਕਿੱਥੋਂ ਆ ਰਹੇ ਕਿੱਥੋਂ ਆ ਰਹੇ ਸੀਗੇ?
ਮੇਰਾ ਨੰਬਰ ਪੀਆਈਪੀ ਦਾ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਮੈਂ ਚੰਡੀਗੜ੍ਹ ਜੇ ਗਾੜੀ ਮੈਂ ਪਿੰਡ ਜਾਣਾ ਜੀ ਆਪਣੇ।
ਭਾਈ, ਕਿੱਥੋਂ ਆ
ਨਹੀਂ ਨਹੀਂ, ਜਾ ਰਹੇ ਸੀ ਤੁਸੀਂ ਪੁਲਿਸ ਵਰਦੀ ਚੋਂ ਦਾਰੂ ਪੀ ਕੇ ਰੋਡ ਦੇ ਉੱਤੇ
ਆ ਕਿੱਥੋਂ ਰਹੇ ਸੀਗੇ?
ਨਹੀਂ ਨਹੀਂ, ਉਹ ਚੰਡੀਗੜ੍ਹ ਉਹ ਅ, ਦਾਰੂ ਵਾਲਾ ਮਾਹੌਲ ਨਹੀਂ, ਨਾ ਹੀ ਸੋਹਣੇ ਮੁੰਡੇ ਕੁੰਡੇ ਜੋ ਗਾੜੀ ਅ, ਇੰਨੀ ਅ, ਅ, ਅ,
ਅਹ, ਸ਼ਰਾਬ ਪੀ ਪੀ ਕੇ ਤੁਸੀਂ ਜਾ ਰਹੇ ਹੋ। ਅੱਛਾ।